ਸਵਾਗਤ ਹੈ ਤੁਹਾਡਾ ਪੰਜਾਬ ਦੀ ਆਵਾਜ਼ ਨਿਊਜ਼ ਚੈਨਲ ਦੇ ਵਿੱਚ। ਅੱਜ ਅਸੀਂ ਪਹੁੰਚੇ ਹਾਂ ਬਟਾਲਾ ਸ਼ਹਿਰ ਦੇ ਵਿੱਚ, ਜਿੱਥੇ ਕਿ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ, ਐਮਐਲਏ ਬਟਾਲਾ ਅਤੇ ਕਾਰਜਕਾਰੀ ਪ੍ਰਧਾਨ ਪੰਜਾਬ ਦੇ ਯਤਨਾਂ ਸਦਕਾ ਪੰਜਾਬ ਸਰਕਾਰ ਵੱਲੋਂ ਚੇਅਰਮੈਨ ਨਿਯੁਕਤ ਕੀਤਾ ਗਿਆ, ਜਿਸ ਦਾ ਨਾਮ ਯਸ਼ਪਾਲ ਚੌਹਾਨ ਹੈ, ਜੋ ਕਿ ਅੱਜ ਸਹੁੰ ਚੁੱਕ ਸਮਾਗਮ ਕਰਵਾਇਆ ਗਿਆ। ਉਹਨਾਂ ਨੇ ਉੱਥੇ ਸਹੁੰ ਚੁੱਕ ਦੀ ਰਸਮ ਵੀ ਨਿਭਾਈ। ਆਓ ਤੁਹਾਨੂੰ ਉੱਥੋਂ ਦੀਆਂ ਲਾਈਵ ਤਸਵੀਰਾਂ ਦਿਖਾਈਏ। ਕੈਮਰਾਮੈਨ ਸੰਜੀਵ ਦੇ ਨਾਲ ਸੀਮਾ ਬੱਦਨ ਦੀ ਖਾਸ ਰਿਪੋਰਟ। ਤੁਸੀਂ ਜੁੜੇ ਰਹੋ ਚੈਨਲ ਪੰਜਾਬ ਦੀ ਆਵਾਜ਼ ਨਿਊਜ਼ ਚੈਨਲ ਦੇ ਨਾਲ।
ਕੀ ਦੇਖਿਆ ਜੀ?
ਪਹਿਲਾਂ ਤੇ ਮੈਂ ਬਟਾਲਾ ਵਾਸੀਆਂ ਨੂੰ ਸਾਰਿਆਂ ਨੂੰ ਮੁਬਾਰਕਬਾਦ ਦੇਣਾ ਚਾਹੁੰਦਾ, ਕਿਉਂਕਿ ਅੱਜ ਇੰਪਰੂਵਮੈਂਟ ਟਰਸਟ ਦੇ ਜਿਹੜੇ ਚੇਅਰਮੈਨ ਜਸ਼ਪਾਲ ਚੌਹਾਨ ਜੀ, ਜਿਨ੍ਹਾਂ ਨੂੰ ਅੱਜ ਕੁਰਸੀ ਤੇ ਬਿਠਾਇਆ, ਉਹਨਾਂ ਦੀ ਤਾਜਪੋਸ਼ੀ ਹੋਈ ਹੈ। ਸੋ ਕਹਿਣ ਦਾ ਭਾਵ ਇਹ ਹੈ, ਆਮ ਆਦਮੀ ਪਾਰਟੀ ਦੇ ਜਿੰਨੇ ਵੀ ਵਰਕਰ ਸਾਹਿਬਾਨ ਨੇ, ਇਹ ਸਾਰੇ ਆਮ ਆਦਮੀ ਪਾਰਟੀ ਦੇ ਸਿਪਾਹੀ ਨੇ। ਔਰ ਪਾਰਟੀ ਜਿਹੜੀ ਹੈ, ਉਹ ਦੇਖਦੀ ਹੈ ਵੀ ਕਿਹੜਾ ਬੰਦਾ ਅਣਥੱਕ ਹੈ, ਮਿਹਨਤੀ ਹੈ ਔਰ ਪਾਰਟੀ ਲਈ ਲਾਇਲ ਹੈ। ਜਿਹੜਾ ਬੰਦਾ ਆਰਾਮ ਨਾਲ, ਹੌਸਲੇ ਨਾਲ ਚੱਲਦਾ ਹੈ ਤੇ ਪਾਰਟੀ ਲਈ ਮਿਹਨਤ ਕਰਦਾ ਹੈ, ਪਾਰਟੀ ਉਹਨੂੰ ਹਮੇਸ਼ਾ ਤਗੜਾ ਕਰਦੀ ਹੈ। ਸੋ ਮੈਂ ਅੱਜ ਦੇ ਦਿਨ ਬਹੁਤ-ਬਹੁਤ ਮੁਬਾਰਕਬਾਦ ਦੇਣਾ ਚਾਹੁੰਦਾ, ਕਿਉਂਕਿ ਦੁੱਖ ਇਸ ਗੱਲ ਦਾ ਹੈ, ਮਨ ਭਰੇ ਨਾਲ ਇਹ ਗੱਲ ਕਹਿਣੀ ਪੈਂਦੀ ਆ ਵੀ 75 ਸਾਲ ਬਟਾਲਾ ਪਛੜਿਆ ਰਹਿ ਗਿਆ, ਪਰ ਅੱਜ ਬਟਾਲੇ ਦਾ ਨਾਮ ਜਿਹੜਾ ਕਿਤੇ ਨਾ ਕਿਤੇ ਫਿਰ ਜਿਹੜਾ ਉੱਪਰਲੇ ਸਿਖਰਾਂ ਨੂੰ ਵਧਦਾ ਹੋਇਆ ਨਜ਼ਰ ਆ ਰਿਹਾ। ਅੱਜ ਇਹ ਤਾਜਪੋਸ਼ੀ ਹੋ ਗਈ ਜੀ। ਉਸ ਤੋਂ ਬਾਅਦ ਮਾਰਕੀਟ ਕਮੇਟੀ ਜਿਹੜੀ ਹੈ, ਉਹ ਵੀ ਜਿਹੜਾ ਸਾਡਾ ਮਾਨਿਕ ਮਹਿਤਾ ਚੇਅਰਮੈਨ ਬਣਿਆ, ਉਹ ਵੀ ਸ਼ਨੀਵਾਰ ਨੂੰ ਉਹਦੀ ਵੀ ਜਿਹੜੀ ਤਾਜਪੋਸ਼ੀ ਹੋਣ ਜਾ ਰਹੀ ਹੈ। ਸੋ ਕਹਿਣ ਦਾ ਭਾਵ ਹਰ ਕੰਮ ਨੂੰ ਸਮਾਂ ਲੱਗਦਾ ਹੈ ਔਰ ਤੁਹਾਨੂੰ ਆਪ ਬਤੌਰ ਦੇਖਣ ਨੂੰ ਨਜ਼ਰ ਆਊਗਾ। ਜਿਸ ਦਿਨ ਮੈਂ ਐਮਐਲਏ ਬਣਿਆ, ਉਦੋਂ ਬਟਾਲੇ ਦੀ ਕੰਡੀਸ਼ਨ ਕੀ ਸੀ? ਮੈਂ ਤੁਹਾਨੂੰ ਸਾਰੇ ਮਾਧਿਅਮ ਰਾਹੀਂ ਮੈਂ ਪੁੱਛਣਾ ਚਾਹੁੰਦਾ ਲੋਕਾਂ ਨੂੰ ਵੀ, ਵੀ ਜਿੱਦਣ ਐਮਐਲਏ ਬਣਿਆ, ਮੈਨੂੰ ਇੱਕ ਗੱਲ ਦੱਸ ਦਿਓ ਵੀ ਕਿਹੜਾ ਰੋਡ ਜਿਹੜਾ ਸੀ ਸਹੀ ਸੀ? ਹਰ ਰੋਡ ਹੀ ਜਿਹੜਾ ਸੀ ਉਹ ਪੱਟਿਆ ਪਿਆ ਸੀ। ਪਰ step by step, step by step ਅੱਜ ਬਟਾਲਾ ਜਿਹੜਾ ਉਹ ਲੀਹਾਂ ਤੇ ਆ ਰਿਹਾ, ਤਰੱਕੀ ਦੀਆਂ ਲੀਹਾਂ ਤੇ ਆ ਰਿਹਾ। ਹੋਰ ਵੀ ਜਿਹੜੇ ਨੇ ਉਪਰਾਲੇ ਵੱਡੇ ਹੋਣ ਜਾ ਰਹੇ ਨੇ ਔਰ ਬਹੁਤ ਵਧੀਆ ਜਿਹੜਾ ਮੈਂ ਇਹ ਕਹਿ ਸਕਦਾ ਵੀ ਬਟਾਲੇ ਦੀ ਨੁਹਾਰ ਬਦਲ ਕੇ ਬਟਾਲੇ ਨੂੰ ਤਰੱਕੀ ਤੇ ਲੈ ਕੇ ਜਾਵਾਂਗੇ।
ਤਹਿਸੀਲ ਦਾ ਕਦੋਂ ਤੱਕ ਕਰ ਰਹੇ ਹੋ ਜੀ ਉਦਘਾਟਨ?
ਉਹ ਵੀ ਤਿਆਰੀ ਹੈ ਜੀ, ਤਹਿਸੀਲ ਦੀ ਵੀ ਤਿਆਰੀ ਹੈ। ਥੋੜਾ ਜਿਹਾ ਮੇਰੇ, ਕਿਉਂਕਿ ਉੱਥੇ ਤਹਿਸੀਲ ਦੇ ਵਿੱਚ 200 ਕੁ ਦੇ ਕਰੀਬ ਜਿਹੜੇ ਕੰਮ ਕਰ ਰਹੇ ਨੇ, ਉੱਥੋਂ ਦੀ ਮੈਂ ਕਹਿ ਸਕਦਾ ਉਹਨਾਂ ਦੇ ਘਰ ਦੇ ਪਰਿਵਾਰਾਂ ਦੀ ਰੋਜੀ ਰੋਟੀ ਚੱਲ ਰਹੀ ਹੈ। ਉਹ ਪਰਿਵਾਰ ਸਾਰੇ ਮੇਰੇ ਕੋਲ ਆਏ ਸੀ, ਉਹ ਉਹਨਾਂ ਨੇ ਥੋੜਾ ਜਿਹਾ ਦੱਸਿਆ ਵੀ ਸਾਡੀ ਰੋਟੀ ਬੰਦ ਹੋ ਜੂਗੀ ਜੀ, ਤੇ ਮੈਂ ਉਹਨਾਂ ਕਰਕੇ ਥੋੜਾ ਜਿਹਾ ਹੁਣ ਡਿਲੇ ਰੱਖਿਆ ਵਾ। ਉਹ ਵੀ ਜਦੋਂ ਡੀਸੀ ਸਾਹਿਬ ਸਾਡੇ ਨਵੇਂ ਕੁਰਸੀ ਤੇ ਬੈਠਦੇ ਨੇ, ਉਹਨਾਂ ਦਾ ਵੀ ਆਪਾਂ ਇਸ਼ੂ ਜਿਹੜਾ ਹੱਲ ਕਰਕੇ ਉਹਨਾਂ ਦੀ ਵੀ ਰੋਟੀ ਨੂੰ ਇਹ ਆ ਵੀ ਰੁਜ਼ਗਾਰ ਨਾ ਕਿਸੇ ਦੀ ਜਾਣਾ ਚਾਹੀਦਾ ਰੁਜ਼ਗਾਰ, ਉਹਦੇ ਕਰਕੇ ਥੋੜਾ ਵੇਟ ਕਰ ਰਹੇ। ਬਾਕੀ ਤਹਿਸੀਲ ਕੰਪਲੈਕਸ ਰੈਡੀ ਆ, ਬਟਾਲੇ ਵਾਲਿਆਂ ਨੂੰ ਚੰਦ ਦਿਨਾਂ ਦੇ ਵਿੱਚ ਵਿੱਚ ਨਵੀਂ ਤਹਿਸੀਲ ਦਾ ਜਿਹੜਾ ਚਿਹਰਾ ਵੇਖਣ ਨੂੰ
ਕੱਲ ਕਾਰਵਾਈ, ਉਸ ਤੋਂ ਬਾਅਦ ਅੱਜ ਲੋਕ ਸਭਾ ਦੇ ਵਿੱਚ ਵੀ ਔਰ ਕੱਲ ਬਿਕਰਮ ਮਜੀਠੀਆ ਹੋਰੀਂ, ਅਕਾਲੀ ਦਲ ਸਾਰਾ ਹੀ ਟੋਟਲ ਆਪੋਜੀਸ਼ਨ ਜਿਹੜੀ ਆ ਆਮ ਆਦਮੀ ਪਾਰਟੀ ਤੇ ਤੰਜ ਕੱਸਦੀ ਪਈ ਆ ਕਿ ਕਿਸਾਨਾਂ ਦੇ ਨਾਲ ਧੱਕਾ ਹੋ ਗਿਆ।
ਦੇਖੋ, ਮੈਂ ਇੱਕ ਬੇਨਤੀ ਕਰਨੀ ਚਾਹੁੰਦਾ ਜੀ ਕਿਸਾਨਾਂ ਪ੍ਰਤੀ। ਮੈਂ ਵੀ ਕਿਸਾਨ ਹਾਂ, ਅਸੀਂ ਵੀ ਕਿਸਾਨਾਂ ਦੇ ਹਮਾਇਤੀ ਹਾਂ, ਪਰ ਸਾਡੀ ਲੜਾਈ ਸੈਂਟਰ ਨਾਲ। ਅਸੀਂ ਅੱਜ ਤੰਗੀ ਕਿਹਨੂੰ ਆ ਰਹੀ ਹੈ? ਰਾਹ ਬੰਦ ਨੇ, ਦਿੱਕਤਾਂ ਕਿਹਨਾਂ ਨੂੰ ਆ ਰਹੀਆਂ ਨੇ? ਆਪਣੇ ਪੰਜਾਬੀਆਂ ਨੂੰ। ਲੜਾਈ ਤੇ ਸਾਡੀ ਸੈਂਟਰ ਨਾਲ ਵਾ, ਪਰ ਜੇ ਤੰਗੀਆਂ ਹੀ ਆਪਣੇ ਆਪ ਨੂੰ ਦੇਈ ਜਾਵਾਂਗੇ ਆਪਾਂ, ਤੇ ਕਿਸ ਤਰ੍ਹਾਂ ਸਰਵਾਈਵ ਕਰਾਂਗੇ? ਸੋ ਇਹੋ ਬੇਨਤੀ ਆ, ਅਸੀਂ ਕਹਿੰਦੇ ਆ ਪੰਜਾਬ ਨੂੰ ਤਰੱਕੀ ਤੇ ਲੈ ਕੇ ਜਾਣਾ, ਪਰ ਜੇ ਰਾਹ ਹੀ ਬੰਦ ਕਰ ਦਿਆਂਗੇ, ਕਿਹੜੀ ਇੰਡਸਟਰੀ ਪੰਜਾਬ ਆਊਗੀ? ਕਿਹੜਾ ਬਿਜ਼ਨਸਮੈਨ ਜਿਹੜਾ ਜੀ ਉਹ ਪੰਜਾਬ ਦੇ ਵਿੱਚ ਆਊਗਾ ਜੀ? ਕਿਉਂਕਿ ਇਹ ਅਸੀਂ ਪੰਜਾਬ ਨੂੰ ਰੰਗਲਾ ਪੰਜਾਬ ਕਹਿੰਦੇ ਆ ਬਣਾਉਣਾ, ਸਾਡਾ ਸਾਥ ਦਿਓ। ਆਪਾਂ ਇਹ ਨਾ ਕਰੀਏ ਵੀ ਆਪਣੇ ਪੰਜਾਬ ਦੇ ਨੌਜਵਾਨ, ਅਸੀਂ ਕਹਿੰਦੇ ਰੁਜ਼ਗਾਰ ਦੇਣਾ, ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਕਰਨਾ, ਪਰ ਜੇ ਇਹ ਕਮੀਆਂ ਤੋਂ ਦੂਰ ਹਟਾਂਗੇ, ਠੀਕ ਹੈ, ਮੰਗਾਂ ਨੇ, ਹੱਕ ਨੇ, ਸਰਕਾਰ ਨਾਲ ਖਲੋਤੀ ਹੈ, ਪਰ ਸਾਡੀ ਸੈਂਟਰ ਨਾਲ ਲੜਾਈ ਹੈ, ਅਸੀਂ ਆਪਣਾ ਘਰ ਨਾ ਨਾ ਖਰਾਬ ਕਰੀਏ। ਸੋ
ਮਜੀਠੀਆ ਕਹਿੰਦੇ ਬੀ ਟੀਮ ਆ ਆਮ ਆਦਮੀ ਪਾਰਟੀ।
ਉਹਦਾ ਮੈਨੂੰ ਇੱਕ ਗੱਲ ਦੱਸਿਓ, ਬਿਕਰਮ ਮਜੀਠੀਆ, ਉਹਨੂੰ ਸੁਣਦਾ ਕੌਣ? ਉਹ ਭਾਵੇਂ ਮੇਰੇ ਹਿਸਾਬ ਨਾਲ ਕਿਤੇ ਜਾਂਦਿਆਂ ਜਾਂਦਿਆਂ ਕਿਤੇ ਰਾਹ 'ਚ ਕਿਤੇ ਐਕਸੀਡੈਂਟ ਹੋ ਜਾਏ, ਕਿਤੇ ਕੁੱਤਾ ਕੱਤਾ ਵੀ ਮਰ ਜਾਏ, ਭਾਵੇਂ ਹੋ ਸਕਦਾ ਉਹਦੇ ਤੇ ਵੀ ਲਾਈਵ ਹੋ ਜਾਏ। ਉਹਦਾ ਕੰਮ ਹੀ ਇਹ ਹੈ। ਹੁਣ ਲੋਕਾਂ ਨੇ ਉਹਨੂੰ ਵਿਹਲੇ ਕਰਤਾ। ਇਹ ਮੁੱਛਾਂ ਨੂੰ ਵੱਟ ਚਾੜ੍ਹਦਾ ਸੀ। ਕੀ ਕਹਿੰਦਾ ਸੀ? ਕਹਿੰਦਾ ਸੀ ਵੀ ਮੈਂ ਜਾਊਂਗਾ ਜੀ ਉੱਥੇ ਜਿੱਥੇ ਸਿੱਧੂ ਦੇ ਮੁਕਾਬਲੇ ਜਿੱਤ ਕੇ ਆਊਂਗਾ। ਲੋਕਾਂ ਨੇ ਜਵਾਬ ਦਿੱਤਾ, ਅਸੀਂ ਕੌਣ ਹੁੰਦੇ? ਅਸੀਂ ਤੇ ਨਿਮਾਣੇ ਆ। ਬਸ ਦੁੱਖ ਇਸ ਗੱਲ ਦਾ, ਅਸੀਂ ਆਮ ਘਰਾਂ ਚ ਉੱਠੇ ਆ। ਫਰਕ ਇਹ ਹੈ, ਇਹ ਪੁਰਾਣੇ ਸਿਆਸਤਦਾਨਾਂ ਚ ਉੱਠੇ ਨੇ, ਇਹਨਾਂ ਨੂੰ ਜਰਾ ਬੋਲਣ ਚਾਲਣ ਦੇ ਹਿਸਾਬ ਕਿਤਾਬ ਦਾ ਜਰਾ ਜ਼ਿਆਦਾ ਪਤਾ ਹੈ। ਅਸੀਂ ਜਰਾ ਥੋੜੇ ਜਿਹੇ ਸਿੱਧੇ ਸੁੱਧੇ ਹੈਗੇ ਆ, ਸਾਨੂੰ ਘੱਟ ਪਤਾ ਹੈ। ਫਰਕ ਇਹ ਹੈ।
ਮੁੱਖ ਮੰਤਰੀ ਸਾਹਿਬ ਦੀ ਐਨਕ ਨੂੰ ਬੜਾ ਪਸੰਦ ਕਰਦਾ ਜੀ।
ਦੇਖੋ, ਐਨਕ ਨੂੰ ਪਸੰਦ ਕਰਦਾ ਹੈ ਤੇ ਕਰੀ ਜਾਵੇ। ਵੇਖੋ, ਇੱਕ ਗੱਲ ਦੇਖੀ, ਜੇ ਕਿਸੇ ਬੰਦੇ ਨੂੰ ਕੋਈ ਮੈਡੀਕਲ ਪ੍ਰੋਬਲਮ ਹੈ, ਉਹਨੇ ਐਨਕ ਲਾਈ ਹੈ, ਉਹਦੇ ਤੇ ਵੀ ਤੰਜ। ਹੈਰਾਨਗੀ ਦੀ ਗੱਲ ਹੈ, ਇਹ ਪੰਜਾਬ ਦੇ ਮੁੱਦੇ ਆ? ਇਹ ਕੋਈ ਪੰਜਾਬ ਦੀ ਗੱਲ ਹੈ? ਇਹ ਇੱਕ ਮੈਂ ਕਹਿ ਸਕਦਾ, ਇਹ ਬਚਕਾਨੀਆਂ ਹਰਕਤਾਂ ਨੇ, ਬਚਕਾਨੀਆਂ।
ਐਮਐਲਏ ਸਾਹਿਬ, ਬਾਈ ਇਲੈਕਸ਼ਨ ਆ ਗਈ ਇੱਕ ਹੋਰ ਪੰਜਾਬ ਲੁਧਿਆਣੇ ਦੀ।
ਜੀ।
ਕਿੱਦਾਂ ਦੇ
ਬਿਲਕੁਲ ਜੀ, ਲੋਕ ਤਿਆਰ ਬੈਠੇ ਨੇ ਲੁਧਿਆਣੇ, ਲੋਕ ਸਾਥ ਦੇ ਰਹੇ ਨੇ ਔਰ ਵੱਡੀ ਜਿੱਤ ਨਾਲ ਜਿੱਤ ਕੇ ਆਵਾਂਗੇ ਉੱਥੋਂ। ਬਹੁਤ ਵਧੀਆ ਲੋਕਾਂ ਦਾ ਵਿਸ਼ਵਾਸ ਬਣਿਆ ਹੋਇਆ ਉੱਥੇ।
ਐਮਐਲਏ ਸਾਹਿਬ, ਏਰੀਆ ਦੇ ਜਿੰਨੇ ਵੀ ਸਾਡੇ ਸਮਾਜ ਦੇ ਪੱਤਰਕਾਰ ਆਏ ਹਨ ਔਰ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਉਹਨਾਂ ਦਾ ਧੰਨਵਾਦ ਕਰਦਾ ਹਾਂ। ਅੱਜ ਦਾ ਜੋ ਬਟਾਲਾ ਸ਼ਹਿਰ ਦੇ ਵਿੱਚ as a chairman improvement trust ਦੀ ਜ਼ਿੰਮੇਵਾਰੀ ਮੈਨੂੰ ਪਾਰਟੀ ਵੱਲੋਂ ਸੌਂਪੀ ਗਈ ਹੈ ਔਰ ਜਿਸ ਦੇ ਵਿੱਚ ਸਾਡੇ ਮਹਿਬੂਬ ਨੇਤਾ, ਸਾਡੇ ਦਿਲਾਂ ਦੀ ਧੜਕਣ, ਸਾਡੇ ਐਮਐਲਏ ਸ਼ੈਰੀ ਕਲਸੀ ਜੀ, ਜਿਨ੍ਹਾਂ ਦੀ ਸਿਫਾਰਿਸ਼ ਦੇ ਨਾਲ ਹੀ ਇਹ ਮੈਂ ਜ਼ਿੰਮੇਵਾਰੀ ਸੰਭਾਲਣ ਜਾ ਰਿਹਾ ਔਰ ਉਹਨਾਂ ਨੇ ਮੇਰੇ ਤੇ ਵਿਸ਼ਵਾਸ ਕੀਤਾ ਔਰ ਮੈਂ ਉਹਨਾਂ ਦੀਆਂ ਭਾਵਨਾ ਨੂੰ ਸਮਝਦਾ ਹੋਇਆ, ਜੋ ਉਹਨਾਂ ਦੇ ਮਨ ਦੇ ਵਿੱਚ ਸੁਪਨੇ, ਜੋ ਵਲਵਲੇ ਹਨ ਬਟਾਲਾ ਸ਼ਹਿਰ ਨੂੰ ਖੂਬਸੂਰਤ ਬਣਾਉਣ ਦੇ, ਮੈਂ 2 ਸਾਲ ਜਾਂ ਜਿੰਨਾ ਵੀ ਮੈਨੂੰ ਸਮਾਂ ਮਿਲਿਆ, ਮੈਂ ਤਨ, ਮਨ ਔਰ ਧਨ ਦੇ ਨਾਲ ਇਸ ਸ਼ਹਿਰ ਨੂੰ ਖੂਬਸੂਰਤ ਬਣਾ ਕੇ ਉਹਨਾਂ ਦੇ ਸੁਪਨਿਆਂ ਨੂੰ ਸਾਕਾਰ ਕਰਨ ਦੀ ਕੋਸ਼ਿਸ਼ ਕਰਾਂਗਾ।
ਚੌਹਾਨ ਸਾਹਿਬ, ਜ਼ਿੰਮੇਵਾਰੀ ਵੱਡੀ ਆ ਤੇ ਚੁਣੌਤੀਆਂ ਵੀ ਵੱਡੀਆਂ ਰਹਿਣਗੀਆਂ।
ਦੇਖੋ, ਗੱਲ ਇਹ ਹੈ ਕਿ ਕੋਈ ਚੁਣੌਤੀ ਵੱਡੀ ਨਹੀਂ ਹੁੰਦੀ। ਜਦੋਂ ਬੰਦਾ ਫਾਈਟ ਮੈਦਾਨ 'ਚ ਉਤਰ ਜਾਂਦਾ ਨਾ, ਫਿਰ ਆਰ ਪਾਰ ਦੀ ਲੜਾਈ ਕੀ ਹੋ ਜਾਏਗਾ? ਸਾਂਭਾਂਗੇ ਚੁਣੌਤੀਆਂ ਨੂੰ, ਕੋਈ ਗੱਲ ਪਿੱਛੇ ਲੀਡਰ ਬੜਾ ਸਟਰੋਂਗ ਹੈ ਮੇਰਾ।
ਅਸੂਲ ਬੜੇ ਪੱਕੇ ਨੇ ਆਮ ਆਦਮੀ ਕਰੇ, ਆਮ ਆਦਮੀ ਪਾਰਟੀ ਦੇ ਅਸੂਲ ਬੜੇ ਪੱਕੇ ਨੇ, ਜਿਹੜਾ ਕੰਮ ਨਾ ਕਰਕੇ ਵਿਖਾਵੇ, ਉਹਨੂੰ ਸੀਟ ਤੋਂ ਲਾਹ ਵੀ ਦਿੰਦੇ ਨੇ ਛੇਤੀ।
ਬਿਲਕੁਲ, ਲਾਹਣਾ ਵੀ ਚਾਹੀਦਾ। ਮੈਂ ਕਹਿੰਦਾ ਕਿ ਇਹ ਜਿਹੜਾ ਇਸੇ ਨਹੀਂ, ਹਰ ਬਿਜ਼ਨਸ ਦੇ ਵਿੱਚ ਔਰ ਹਰ ਕਿੱਤੇ ਦੇ ਵਿੱਚ ਰੂਲ ਹੋਣਾ ਚਾਹੀਦਾ।
ਚੌਹਾਨ ਸਾਹਿਬ, ਤੁਸੀਂ ਇਸੇ ਸ਼ਹਿਰ ਦੇ ਜੰਮਪਲ ਹੋ ਔਰ ਇਸੇ ਹੀ ਨਗਰ ਸੁਧਾਰ ਟਰਸਟ ਦੇ ਚੇਅਰਮੈਨ ਬਣੇ। ਇਹਦਾ ਕੰਮ ਹੀ ਨਗਰ ਨੂੰ ਸੁਧਾਰਨਾ। ਕਿਹੜਾ ਬਲੂਪ੍ਰਿੰਟ ਤਿਆਰ ਕੀਤਾ, ਕੀ ਸ਼ਹਿਰ ਦਾ ਐਨਾਲਿਸਿਸ ਕੀਤਾ ਕਿ ਜਿਹੜਾ ਐਮਐਲਏ ਸਾਹਿਬ ਦੀ ਮਦਦ ਦੇ ਨਾਲ ਉਹ ਕੰਮਾਂ ਦੀ ਸ਼ੁਰੂਆਤ ਕੀਤੀ ਜਾਏਗੀ?
ਦੇਖੋ, ਸਭ ਤੋਂ ਪਹਿਲਾਂ ਤੇ ਇੱਕ ਚੀਜ਼ ਦੀ ਬਹੁਤ ਕਮੀ ਸੀ ਕਿ ਡਿਵੈਲਪਮੈਂਟ ਹੁੰਦੀ ਪੈਸੇ ਨਾਲ, ਔਰ ਪੈਸਾ ਵੀ ਜੋ ਕਮੀ ਹੈ, ਉਹਦੇ ਕਾਰਨ ਵੀ ਡਿਵੈਲਪਮੈਂਟ ਨਹੀਂ ਹੋ ਸਕੀ। ਲੇਕਿਨ ਐਮਐਲਏ ਸਾਹਿਬ ਨੇ ਜਿਹੜਾ 3 ਸਾਲ ਦਾ ਸਮਾਂ ਬੀਤਿਆ, ਮੈਨੂੰ ਪਤਾ ਕਿਸ ਤਰ੍ਹਾਂ ਪੈਸੇ ਲਿਆ ਲਿਆ ਕੇ ਇੱਥੋਂ ਦੇ ਚੌਂਕ, ਇੱਥੋਂ ਦੀਆਂ ਸੜਕਾਂ, ਇੱਥੋਂ ਦੀਆਂ ਲਾਈਟਾਂ, ਬਹੁਤ ਕੁਝ ਕੀਤਾ ਹੈ। ਔਰ ਆਉਣ ਵਾਲਾ ਸਮਾਂ ਜਿਹੜਾ, ਜਿੰਨੀਆਂ ਵੀ ਇੰਪਰੂਵਮੈਂਟ ਟਰਸਟ ਦੀਆਂ ਸਕੀਮਾਂ ਹਨ, ਸਮਾਂ ਜਿਹੜਾ ਫਿਊਚਰ ਸਾਡਾ ਬ੍ਰਾਈਟ ਹੈ, ਇਹਦੀ ਚਿੰਤਾ ਕਰਨ ਦੀ ਲੋੜ ਨਹੀਂ। ਬਹੁਤ ਪੈਸਾ ਵੀ ਆਏਗਾ, ਸਭ ਕੁਝ ਠੀਕ ਹੋਏਗਾ ਔਰ ਡਿਵੈਲਪਮੈਂਟ ਵੀ ਬਹੁਤ ਅੱਛੀ ਹੋਏਗੀ।
ਨਗਰ ਨਿਗਮ ਕਿਤੇ ਨਾ ਕਿਤੇ ਰਾਹ ਦਾ ਰੋੜਾ ਜ਼ਰੂਰ ਬਣਦੀ ਹੈ ਜੀ ਬਟਾਲੇ ਦੀ ਡਿਵੈਲਪਮੈਂਟ ਵਿੱਚ, ਉਹ ਵੀ ਵੱਡੀ
ਕੋਈ ਨਹੀਂ, ਜਿਹੜਾ ਰੋੜਾ ਬਣਿਆ ਬਣ ਗਿਆ, ਹੁਣ ਨਗਰ ਨਿਗਮ ਵੀ ਬਦਲਣ ਵਾਲੀ ਹੈ, ਚਿੰਤਾ ਨਾ ਕਰੋ।
ਚਲੋ, ਐਮਐਲਏ ਸਾਹਿਬ ਨੂੰ ਦਿਓ ਜੀ ਮਾਈਕ।
ਦੇਖੋ, ਕਿਸਾਨ ਸਾਡੇ ਆਪਣੇ ਆ, ਠੀਕ ਹੈ ਜੀ। ਤਾਂ ਹਮੇਸ਼ਾ ਹੀ ਆਮ ਆਦਮੀ ਪਾਰਟੀ ਕਿਸਾਨਾਂ ਲਈ ਪਿਛਲੇ ਲੰਮੇ ਸਮੇਂ ਤੋਂ ਸੰਘਰਸ਼ ਕਰ ਰਹੀ ਹੈ। ਲਗਭਗ ਸਵਾ ਸਾਲ ਕਿਸਾਨ ਦਿੱਲੀ ਦੀ ਬਰੂਹਾਂ ਤੇ ਬੈਠੇ ਰਹੇ। ਆਮ ਆਦਮੀ ਪਾਰਟੀ ਨੇ ਸਵਾ ਸਾਲ ਕਿਸਾਨਾਂ ਦੇ ਨਾਲ ਰਹਿ ਕੇ ਉਹ ਲੜਾਈ ਲੜੀ, ਜਿਹੜੀ ਦਿੱਲੀ ਦੀ ਸਰਕਾਰ ਨੇ ਤਿੰਨ ਕਾਲੇ ਖੇਤੀ ਕਾਨੂੰਨ ਬਣਾਏ, ਉਹਨਾਂ ਨੂੰ ਰੱਦ ਕਰਾਉਣ 'ਚ ਆਮ ਆਦਮੀ ਪਾਰਟੀ ਦਾ ਬੜਾ ਵੱਡਾ ਅਹਿਮ ਯੋਗਦਾਨ ਰਿਹਾ। ਕਿਸਾਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਰਹੇ। ਜਿਹੜੀ ਗੱਲ ਤੁਸੀਂ ਕੱਲ੍ਹ ਕਰਦੇ ਹੋ ਕਿਸਾਨਾਂ ਦੇ ਲੈ ਕੇ, ਸਰਕਾਰ ਲੈਵਲ ਦਾ ਕੰਮ ਹੈ, ਉਹਦੇ ਤੇ ਮੈਂ ਕੋਈ ਕਿੰਤੂ ਪਰੰਤੂ ਨਹੀਂ ਕਰ ਸਕਦਾ। ਬਾਕੀ ਜੋ ਮੈਂ ਵੇਖਿਆ ਸੋਸ਼ਲ ਮੀਡੀਆ ਦੇ ਰਾਹੀਂ ਜਾਂ ਪ੍ਰਿੰਟ ਮੀਡੀਆ ਦੇ ਜ਼ਰੀਏ, ਬਿਲਕੁਲ ਸ਼ਾਂਤਮਈ ਤਰੀਕੇ ਨਾਲ ਕਿਸਾਨਾਂ ਨੂੰ, ਉਹਨਾਂ ਨੂੰ ਰਿਕੁਐਸਟ ਕੀਤੀ ਗਈ। ਉੱਥੋਂ ਦੇ ਡੀਆਈਜੀ ਮਨਜੀਤ ਸਿੰਘ ਸਿੱਧੂ, ਜਿਨ੍ਹਾਂ ਪਹਿਲਾਂ ਬੜੇ ਆਪਣੇ ਚੰਗੇ ਤਰੀਕੇ ਨਾਲ ਰਿਕੁਐਸਟ ਕੀਤੀ ਹੈ ਕਿ ਜਿਹੜੀ ਆਉਣ ਵਾਲੀ ਜਨਤਾ ਵਾ, ਰਸਤੇ ਜਿਹੜੇ ਰੁਕਾਵਟ ਪਈ ਆ, ਉਹਨਾਂ ਨੂੰ ਬੜੇ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ। ਇਸ ਕਰਕੇ ਲੋਕਾਂ ਦੇ ਇਹਨਾਂ ਚੀਜ਼ਾਂ ਨੂੰ ਮੁੱਖ ਰੱਖ ਕੇ ਉਹਨਾਂ ਨੂੰ ਰਿਕੁਐਸਟ ਕੀਤੀ ਗਈ ਕਿ ਰਸਤਾ ਜਿਹੜਾ ਉਹ ਨਾ ਰੋਕਿਆ ਜਾਏ। ਤੁਸੀਂ ਆਪਣਾ ਪ੍ਰੋਟੈਸਟ ਕਰ ਸਕਦੇ ਹੋ, ਪਰ ਰਸਤਾ ਨਾ ਰੋਕੋ ਕਿ ਆਉਣ ਵਾਲੇ ਲੋਕਾਂ ਨੂੰ ਜਿਹੜੀ ਪਰੇਸ਼ਾਨੀ ਉਹ ਨਾ ਹੋ ਸਕੇ।
ਮਾਹੌਲ ਬੜਾ ਤਣਾਅਪੂਰਨ ਹੋਇਆ ਦਾ। ਪਟਿਆਲੇ ਵੀ ਜਿਹੜਾ ਵਾ ਇੰਟਰਨੈਟ ਸੇਵਾਵਾਂ ਬੰਦ ਕਰ ਦਿੱਤੀਆਂ ਗਈਆਂ ਤੇ ਬਾਰਡਰ ਤੇ
ਦੇਖੋ, ਇਹੋ ਜਿਹੀ ਸਥਿਤੀ ਪੰਜਾਬ 'ਚ ਬਹੁਤ ਵਾਰੀ ਅੱਗੇ ਵੀ ਆਈ, ਬਹੁਤ ਵਾਰੀ ਮਾਹੌਲ ਜਿਹੜਾ ਤਣਾਅਪੂਰਨ ਬਣਦਾ ਰਿਹਾ, ਪਰ ਪੰਜਾਬ ਦੇ ਲੋਕ ਇੰਨੇ ਸਮਝਦਾਰ, ਇੰਨੇ ਸਿਆਣੇ ਨੇ, ਹਰ ਉਸ ਚੀਜ਼ ਦਾ ਜਿਹੜਾ ਸਮੇਂ ਨਾਲ ਉਹਦਾ ਸੰਵਿਧਾਨ ਜਿਹੜਾ ਉਹ ਸਮਾਧਾਨ ਜਿਹੜਾ ਉਹ ਨਿਕਲਦਾ ਆ।
ਕੀ ਲੱਗਦਾ, ਕਿਸਾਨ ਸਰਕਾਰ ਦੇ ਨੈਗੇਟਿਵ ਜਾਣਗੇ ਕਿ ਆਉਣ ਵਾਲਾ ਸਮਾਂ ਹੁਣ ਦੇਖਣ ਵਾਲਾ ਇਲੈਕਸ਼ਨ ਦਾ ਦੌਰ ਤੇ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ, ਕਾਉਂਸਲਰਸ ਤੇ 27 ਇਲੈਕਸ਼ਨ।
ਮੈਂ ਤੁਹਾਨੂੰ ਇਹੀ ਗੱਲ ਦੱਸਦਾ, ਮੈਂ ਇੱਕ ਕਿਸਾਨ ਦਾ ਪੁੱਤ ਹਾਂ, ਮੈਂ ਖੁਦ ਇੱਕ ਕਿਸਾਨ ਹਾਂ, ਠੀਕ ਹੈ ਨਾ? ਮੈਂ ਸਮਝਦਾ ਵੀ ਕਿਸਾਨ ਕਦੀ ਵੀ ਆਮ ਆਦਮੀ ਪਾਰਟੀ, ਕਿਸਾਨਾਂ ਨੇ ਦੂਸਰੀਆਂ ਪਾਰਟੀਆਂ ਨੂੰ ਬੜੀ ਨੇੜਿਓਂ ਹੋ ਕੇ ਦੇਖਿਆ, ਬੀਜੇਪੀ ਨੂੰ ਨੇੜੇ ਹੋ ਕੇ ਦੇਖਿਆ, ਅਕਾਲੀ ਦਲ ਨੂੰ ਦੇਖਿਆ, ਕਾਂਗਰਸ ਨੂੰ ਦੇਖਿਆ। ਉਹਨਾਂ ਦਾ ਸਮਾਂ ਔਰ ਆਮ ਆਦਮੀ ਪਾਰਟੀ ਦਾ ਸਮਾਂ ਕਿਸਾਨਾਂ ਲਈ ਕਿੰਨਾ ਬਿਹਤਰ ਹੈ, ਕਿਸਾਨ ਖੁਦ ਜਾਣਦੇ ਨੇ।
ਬਿਕਰਮ ਮਜੀਠੀਆ ਹੋਣੀਂ ਕੱਲ੍ਹ ਬਹੁਤ ਬੋਲੇ, ਕਹਿੰਦੇ ਕਿ ਬੀ ਟੀਮ ਆ ਭਾਜਪਾ ਦੀ ਭਗਵੰਤ ਮਾਨ ਹੋਣੀਂ ਤੇ ਇਹ ਭਾਜਪਾ ਦੇ ਕਹਿਣ ਤੇ।
ਜਿਹੜਾ ਬਿਕਰਮਜੀਤ ਮਜੀਠੀਆ ਸਾਨੂੰ ਬੀ ਟੀਮ ਦੱਸਦਾ, ਜਿੱਦਣ ਬਿਕਰਮ ਮਜੀਠੀਆ ਹੋਣੀਂ ਉਹਨਾਂ ਨਾਲ ਸਮਝੌਤਾ ਕਰਕੇ ਪੰਜਾਬ 'ਚ ਸਰਕਾਰ ਬਣਾਉਂਦੇ ਰਹੇ, ਆ ਬੀ ਟੀਮ ਕੌਣ ਹੈ ਜੀ? ਇਹ ਬੀ ਟੀਮ ਅਸੀਂ ਆ ਕਿ ਸਾਡੀ ਤਾਂ ਹਮੇਸ਼ਾ ਹੀ ਲੜਾਈ ਆ, ਆਮ ਆਦਮੀ ਪਾਰਟੀ ਦੀ ਲੜਾਈ ਬੀਜੇਪੀ ਦੇ ਵਿਰੁੱਧ ਵਾ। ਔਰ ਸਾਡੇ ਵੱਡੇ ਵੱਡੇ ਲੀਡਰ ਜਿਹੜੇ ਆ, ਆਮ ਆਦਮੀ ਪਾਰਟੀ ਨੇ ਝੂਠਿਆਂ ਮੁਕੱਦਮਿਆਂ 'ਚ 2-2 ਸਾਲ ਅੰਦਰ ਰੱਖੇ ਨੇ। ਅਸੀਂ ਬੀ ਟੀਮ ਆ? ਬੀ ਟੀਮ ਤਾਂ ਇਹ ਆ ਜਿਨ੍ਹਾਂ ਨੂੰ ਹੁਣ ਤੱਕ ਬਚਾਉਂਦੇ ਰਹੇ ਜਾਂ ਸ਼ੈਲਟਰ ਲੈਂਦੇ ਰਹੇ ਉਹਨਾਂ ਤੋਂ।
ਕਾਂਗਰਸ ਐਮਪੀ ਅੱਜ ਸਾਰੇ ਹੀ ਲੋਕ ਸਭਾ ਦੇ ਵਿੱਚ ਪ੍ਰਦਰਸ਼ਨ ਕਰਦੇ ਪਏ ਆਮ ਆਦਮੀ ਪਾਰਟੀ ਦੇ।
ਆਪੋਜੀਸ਼ਨ ਸਾਰੀ ਇੱਕ ਮਤਲਬ ਆਪੋਜੀਸ਼ਨ ਪੂਰੀ ਤਰ੍ਹਾਂ ਆਮ ਆਦਮੀ ਪਾਰਟੀ ਦੇ ਅਗੇਂਸਟ ਖੜੀ ਹੋਈ।
ਦੇਖੋ ਜੀ, ਮੈਂ ਜਿੱਥੋਂ ਤੱਕ ਜਿੰਨੀ ਕੁ ਮੈਨੂੰ ਸਮਝ ਹੈ, ਆਮ ਆਦਮੀ ਪਾਰਟੀ ਦੀ ਜਿੱਥੇ ਗੱਲ ਖੜਦੀ ਹੈ, ਉੱਥੇ ਸਾਰੀਆਂ ਧਿਰਾਂ ਇਕੱਠੀਆਂ ਹੁੰਦੀਆਂ, ਚਾਹੇ ਉਹ ਬੀਜੇਪੀ ਹੋਵੇ, ਕਾਂਗਰਸ ਹੋਵੇ, ਅਕਾਲੀ ਦਲ ਹੋਵੇ, ਕੋਈ ਧਿਰ ਵੀ ਹੋਵੇ। ਉਹ ਕਹਿੰਦਾ ਕਿ ਸਿਰਫ ਆਮ ਆਦਮੀ ਪਾਰਟੀ ਨਹੀਂ ਦਿਖਣੀ ਚਾਹੀਦੀ, ਬਾਕੀ ਆਪਾਂ ਸਾਰੇ ਇਕੱਠੇ ਆ। ਆ ਮੇਰਾ ਡੇਰਾ ਬਾਬਾ ਨਾਨਕ ਚ ਇਲੈਕਸ਼ਨ ਹੋ ਕੇ ਹਟੀ, ਉੱਥੇ ਕੀ ਬਣਿਆ? ਸਮਝੌਤੇ ਨਾਲ ਇਲੈਕਸ਼ਨ ਲੜੀ ਆ। ਬੀਜੇਪੀ ਨੇ ਵੀ ਆਪਣੇ ਬੰਦੇ ਖਿਲਾਰੇ, ਕਾਂਗਰਸ ਨੇ ਵੀ ਖਿਲਾਰੇ, ਅਕਾਲੀ ਦਲ ਨੇ ਵੀ ਖਿਲਾਰੇ, ਤਿੰਨਾਂ ਨੇ ਲੜ ਕੇ ਔਰ ਲੀਡਰਾਂ ਨੇ ਸਟੇਟਮੈਂਟ ਦਿੱਤੀ ਹੈ ਕਿ ਇਸ ਸੀਟ ਤੇ ਸਾਡਾ ਸਮਝੌਤਾ ਹੈ, ਅਸੀਂ ਤਾਂ ਨਹੀਂ ਇੱਥੇ ਉਮੀਦਵਾਰ ਦੇਣਾ। ਅਸੀਂ ਉਹਦਾ ਸਿੱਧਾ ਤੇ ਸਿੱਧਾ ਅਟੈਕ ਆਮ ਆਦਮੀ ਪਾਰਟੀ ਨਾਲ, ਔਰ ਰਿਜ਼ਲਟ ਸਾਰੇ ਹਿੰਦੁਸਤਾਨ ਕੀ ਸਾਰੇ ਪੰਜਾਬ ਦੇ ਸਾਹਮਣੇ ਡੇਰਾ ਬਾਬਾ ਨਾਨਕ ਵਾਲਿਆਂ ਫਤਵਾ ਆਮ ਆਦਮੀ ਪਾਰਟੀ ਦੇ ਹੱਕ 'ਚ ਦਿੱਤਾ ਹੈ।
ਆਖਰੀ ਸਵਾਲ, ਇਹ ਜੋ ਐਕਸ਼ਨ ਹੋਇਆ, ਆਮ ਆਦਮੀ ਪਾਰਟੀ ਦੇ ਹੱਕ 'ਚ ਜਾਏਗਾ ਕਿ ਵਿਰੋਧ 'ਚ ਜਾਏਗਾ?
ਬਿਲਕੁਲ ਹੱਕ 'ਚ ਜਾਏਗਾ ਜੀ, ਬਿਲਕੁਲ ਨਹੀਂ ਕਿਸਾਨ ਆਮ ਆਦਮੀ ਪਾਰਟੀ ਤੋਂ। ਕਿਸਾਨਾਂ ਲਈ ਆਮ ਆਦਮੀ ਪਾਰਟੀ ਨੇ ਜੋ 3 ਸਾਲਾਂ 'ਚ ਕੀਤਾ ਹੈ।
ਜੀ, ਆਮ ਆਦਮੀ ਪਾਰਟੀ ਯਾਨੀ ਕਿ
ਦੇਖੋ ਜੀ, ਜੋ ਦਿੱਲੀ ਦੀ ਇਲੈਕਸ਼ਨ ਹੋਈ ਹੈ, ਤੁਹਾਨੂੰ ਸਾਰਿਆਂ ਨੂੰ ਸਮਝ ਆ ਦਿੱਲੀ 'ਚ ਕੀ ਬਣਿਆ ਹੈ, ਠੀਕ ਹੈ ਨਾ? ਇਸ ਕਰਕੇ ਅੱਜ ਦਿੱਲੀ ਵਾਲੇ ਲੋਕਾਂ ਨੂੰ ਜਾ ਕੇ ਪੁੱਛੋ, ਅਜੇ ਮਹੀਨਾ ਨਹੀਂ ਹੋਇਆ ਸਰਕਾਰ ਬਣੀ ਨੂੰ, ਅੱਜ ਜਾ ਕੇ ਦਿੱਲੀ ਵਾਲੇ ਲੋਕਾਂ ਨੂੰ ਪੁੱਛੋ ਕਿ ਦਿੱਲੀ ਵਾਲਿਆਂ ਲੋਕਾਂ ਦੀ ਹਾਲਾਤ ਕੀ ਆ। ਜਿਸ ਸਿਸਟਮ ਨਾਲ ਬੀਜੇਪੀ ਨੇ ਉੱਥੇ ਇਲੈਕਸ਼ਨ ਲੜੀ ਹੈ, ਇਹਦੇ ਤੋਂ ਮੁੱਕਰਨਾ ਨਹੀਂ ਚਾਹੀਦਾ। 5-5 ਹਜ਼ਾਰ ਵੋਟ ਬਾਹਰਲੀਆਂ ਹਲਕਿਆਂ ਚੋਂ ਕੱਟ ਕੇ, ਉੱਥੋਂ ਦੀ ਮੌਜੂਦਾ ਕੱਟ ਕੇ ਦੂਜੀਆਂ ਹਲਕਿਆਂ ਦੀਆਂ ਵੋਟਾਂ ਲੈ ਕੇ, ਬਾਹਰੋਂ ਬੱਸਾਂ ਲਿਆ ਲਿਆ ਕੇ ਇੱਕ ਹਲਕੇ 'ਚ 5-5 ਹਜ਼ਾਰ ਵੋਟ ਭੁਗਤਾਈ ਗਈ ਹੈ। ਐਡਾ ਵੱਡਾ ਲੋਕਤੰਤਰ ਦਾ ਘਾਣ ਜਿਹੜਾ ਦਿੱਲੀ 'ਚ ਹੋਇਆ।